ਪਤੀ ਪਤਨੀ ਦਾ ਸਾਥ ਜਨਮਾਂ ਜਨਮਾਂ ਦਾ ਸਾਥ ਹੁੰਦਾ ਹੈ, ਪਰ ਸੜਕ ਤੇ ਖੜੀ ਟਰਾਲੀ ਕਾਲ ਬਣ ਕੇ ਆਈ ਤੇ ਪਤਨੀ ਦਾ ਸਾਥ ਅੱਧ ਵਿਚਾਲੇ ਛੁੱਟ ਗਿਆ। ਦਰਅਸਲ ਮੁਕਤਸਰ ਸਾਹਿਬ ਵਿਖੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਕਿ ਚਿੱਟੇ ਰੰਗ ਦੀ ਕਾਰ ਦੇ ਵਿੱਚ ਸਵਾਰ ਹੋ ਕੇ ਪਤੀ ਪਤਨੀ ਵਿਆਹ ਤੋਂ ਵਾਪਸ ਆਪਣੇ ਘਰ ਜਾ ਰਹੇ ਸਨ। ਅਚਾਨਕ ਸੜਕ ਦੇ ਕਿਨਾਰੇ ਖੜੀ ਹੋਈ ਪਰਾਲੀ ਦੇ ਨਾਲ ਭਰੀ ਟਰਾਲੀ ਦੇ ਪਿੱਛੇ ਇਸ ਕਾਰ ਦੀ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਬਜ਼ੁਰਗ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਹੈ ਕਿ ਤਸਵੀਰਾਂ ਵੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਇਹ ਹਾਦਸਾ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਸਥਿਤ ਜੇਡੀ ਕਾਲਜ ਦੇ ਨਜ਼ਦੀਕ ਵਾਪਰਿਆ। ਬਜ਼ੁਰਗ ਮਹਿਲਾ ਦੀ ਤਾਂ ਮੌਕੇ ਤੇ ਮੌਤ ਹੋ ਚੁੱਕੀ ਹੈ। ਹਾਲਾਂਕਿ ਬਜ਼ੁਰਗ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਵਿਖੇ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਬਜ਼ੁਰਗ ਜੋੜੇ ਦੀ ਜੇਕਰ ਵਸਨੀਕ ਦੀ ਗੱਲ ਕੀਤੀ ਜਾਵੇ ਤਾਂ ਇਹ ਮੁਕਤਸਰ ਦੇ ਨਜ਼ਦੀਕੀ ਪਿੰਡ ਚਿਬੜਾਵਾਲੀ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਜਾ ਚੁੱਕਿਆ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਕਿ ਇਸ ਗੱਡੀ ਦਾ ਸ਼ੀਸ਼ਾ ਟੁੱਟ ਕੇ ਬਜ਼ੁਰਗ ਔਰਤ ਦੀ ਛਾਤੀ ਦੇ ਵਿੱਚ ਵੜ ਜਾਂਦਾ ਹੈ ਤੇ ਲਹੂ ਲੁਹਾਨ ਉਹ ਬਜ਼ੁਰਗ ਔਰਤ ਹੋ ਜਾਂਦੀ ਹੈ, ਜਿਸ ਨੇ ਕਿ ਮੌਕੇ ਦੇ ਉੱਤੇ ਦਮ ਤੋੜ ਦਿੱਤਾ ਹੈ। ਅਕਸਰ ਹੀ ਸੜਕ ਦੇ ਕਿਨਾਰੇ ਖੜੇ ਵਾਹਨ ਇਸ ਤਰ੍ਹਾਂ ਹਾਦਸਿਆਂ ਦਾ ਕਾਰਨ ਬਣਦੇ ਨੇ। ਲੋੜ ਹੈ ਪ੍ਰਸ਼ਾਸਨ ਨੂੰ ਇਸ ਵਾਰ ਗੌਰ ਕਰਨ ਦੀ, ਤਾਂ ਕਿ ਕੀਮਤੀਆਂ ਜਾਨਾਂ ਇਸ ਤਰ੍ਹਾਂ ਸੰਸਾਰ ਦੇ ਵਿੱਚੋਂ ਨਾ ਜਾ ਸਕਣ।
ਬਣਾਏ ਆ, ਇਹਦਾ ਕੋਈ ਹੱਲ ਹੀ ਨਹੀਂਗਾ। ਇਹ ਵੀ ਚਾਹੀਦਾ ਕਿ ਆਹ ਜਿੰਨੀ ਸੜਕ ਦੇ ਵਿਚਾਲੇ ਚੀਜ਼ ਦੀਦੀ ਹੈ ਨਾ ਪਿਛਲੀ ਚੀਜ਼ ਨੂੰ, ਓਨੇ ਓਨਾ ਹੀ ਆਹ ਗੱਠਾਂ ਧਰਨੀਆਂ ਚਾਹੀਦੀਆਂ ਟਰਾਲੀ ਦੇ ਵਿੱਚ। ਇਹ ਤਾਂ ਹੁਣ ਕਿੰਨੀ ਬਾਹਰ ਆ, ਬੰਦੇ ਨੂੰ ਹੁਣ ਸਾਈਡ ਲੈਣ ਵਾਸਤੇ ਦੂਜੇ ਦੇ ਪਾਸੇ ਜਾਣਾ ਪੈਂਦਾ। ਐਕਸੀਡੈਂਟ ਆਹੀ ਹੁੰਦੇ ਆ। ਬੱਸਾਂ ਦੇ ਤਾਂ ਓਵਰਲੋਡ ਦਿਸ ਜਾਂਦਾ ਸਾਰਿਆਂ ਨੂੰ ਕਿ ਇੰਨੀਆਂ ਸਵਾਰੀਆਂ ਬਿਠਾਉਣੀਆਂ, ਤਾਂ ਇਹਦਾ ਓਵਰਲੋਡ ਕਿਸੇ ਨੂੰ ਦੀਦਾ ਹੀ ਨਹੀਂਗਾ।
ਕਾਰ 'ਚ ਕਿੰਨੀਆਂ ਸਵਾਰੀਆਂ ਸੀਗੀਆਂ?
ਕਾਰ 'ਚ ਦੋ ਸਵਾਰੀਆਂ ਸੀ, ਬਜ਼ੁਰਗ ਸੀ ਤੇ ਇੱਕ ਮਾਤਾ ਸੀ। ਮਾਤਾ ਸੀਗੀ ਜੀ। ਮਾਤਾ ਦੇ ਜ਼ਿਆਦੇ ਸੱਟ ਆ, ਬਜ਼ੁਰਗ ਬਜ਼ੁਰਗ ਦੇ ਹੈ ਨਹੀਂ ਜੀ ਸੱਟ। ਇਹਨਾਂ ਦੇ ਲਾਈਟ ਵੱਜ ਗਈ, ਬਜ਼ੁਰਗ ਸੀ ਵਿਚਾਰੇ ਵੱਡੀ ਉਮਰ ਦੇ, ਤੇ ਕਾਰ ਕੰਟਰੋਲ ਨਹੀਂ ਹੋਈ, ਸਿੱਧੀ ਜਾ ਕੇ ਇਹਦੇ ਵਿੱਚ ਵੱਜੀ, ਪਹਿਲੇ ਟਰਾਲੀ 'ਚ ਵੱਜੀ। ਟਰਾਲੀ ਦੀ ਐਂਗਲ ਆ ਨਾ, ਉਹ ਮਾਤਾ ਦੇ ਇੱਥੇ ਛਾਤੀ ਤੇ ਵੱਜੀ। ਮਾਤਾ ਦੇ ਜ਼ਿਆਦੇ ਸੱਟ ਆ, ਉਹ ਵਾਹਿਗੁਰੂ ਨੂੰ ਪਤਾ ਹੁਣ ਕੀ ਹਿਸਾਬ ਕਿਤਾਬ ਹੈ।
ਇੱਕ ਬੁੜੀ ਦੀ ਮੌਤ ਹੋ ਗਈ ਜੀ।
ਕਿੰਨੇ ਜਣੇ ਸੀ ਵਿੱਚ?
ਦੋ ਜਣੇ ਸੀਗੇ, ਦੋ ਜਣੇ ਸੀਗੇ, ਚਲੋ ਚਿਬੜਾ ਵਾਲੀ ਦੇ ਆ ਜੀ ਇਹ।
ਅੱਛਾ। ਅੱਛਾ।
ਤੇ ਉਹ ਪੈਪ ਆ ਉਤਰੀ ਐਂਗਲ ਆ, ਐਂਗਲ ਨਾਲ ਇੱਥੇ ਛਾਤੀ ਵਿੱਚ ਦੀ ਲੰਘ ਗਈ ਮਾਤਾ ਦੇ।
ਅੱਛਾ।
ਉਹ ਮਾਤਾ ਦੀ ਮੌਤ ਹੋ ਗਈ।
ਤੇ ਕਿੱਥੇ ਲੈ ਗਏ ਉਹਨਾਂ ਨੂੰ ਹੁਣ?
ਇਹ ਸਰਕਾਰੀ ਹਸਪਤਾਲ ਚਲੇ ਜਾਣਗੇ, ਇੱਕ ਸੌ ਅੱਠ ਤੇ ਫੋਨ ਕੀਤਾ ਸੀ।
ਤੁਸੀਂ ਕਦੋਂ ਵੇਖਿਆ ਇਹਨਾਂ ਨੂੰ?
ਮੈਂ ਇੱਥੇ ਡਾ- ਡਾ- ਡਾਕਟਰ ਕਾਵੜੀ ਦੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, ਇੱਥੇ ਹੀ ਹੁੰਦਾ ਮੇਰਾ ਡਿਊਟੀ।
ਡਾਕਟਰ ਗਾਰਡ ਵੀ ਤੁਹਾਡੇ ਸਾਹਮਣੇ ਹੋਇਆ ਸਾਰਾ ਕੁਝ?
ਹਾਂ ਆ ਇੱਥੇ ਮੈਂ ਖੜਾ ਹੀ ਸੀਗਾ ਬਾਹਰ, ਉਦੋਂ ਗੱਠਾਂ ਵਾਲਾ ਟਰਾਲਾ ਇੱਧਰ ਸਾਈਡ ਤੇ ਖੜਾ ਸੀ, ਬਾਥਰੂਮ ਕਰਨ ਉਤਰਿਆ ਸੀਗਾ।
ਠੀਕ ਹੈ।
ਪਹਿਲਾਂ ਤਾਂ ਹੀ ਖੜਾ ਸੀ ਗੱਠਾਂ ਵਾਲਾ ਟਰਾਲਾ, ਇਹ ਮਗਰੋਂ ਗੱਡੀ ਵੱਜੀ।
ਅੱਛਾ, ਮਗਰੋਂ ਆ ਕੇ ਮਾਰੀ ਗੱਡੀ।
ਹਾਂ, ਗੱਠਾਂ ਵਾਲਾ ਟਰਾਲਾ ਖੜਾ ਸੀਗਾ ਜੀ। ਉਹ ਬਾਥਰੂਮ ਕਰਦਾ ਸੀਗਾ ਕੱਲ ਕੇ ਇੱਥੇ।
ਬਣਾਏ ਆ ਇਹਦਾ।